ਹਾਂਜੀ, ਕੀ ਹਾਲ ਆ ਜੀ? ਠੀਕ ਠਾਕ ਹੋ ਜੀ ਸਾਰੇ? ਅੱਛਾ ਜੀ, ਥੰਬਨੇਲ ਤੁਸੀਂ ਵੇਖ ਲਿਆ ਵੀ ਆਹ ਕੀ ਹੁੰਦਾ। ਬਹੁਤ ਭੈਣਾਂ ਭਰਾਵਾਂ ਨੂੰ ਇਸ ਚੀਜ਼ ਦਾ ਪਤਾ ਵੀ ਆ ਤੇ ਕਈਆਂ ਨੂੰ ਨਹੀਂ ਪਤਾ, ਤੇ ਇਹ ਵੀਡੀਓ ਉਹਨਾਂ ਵਾਸਤੇ ਆ ਜਿਨ੍ਹਾਂ ਨੂੰ ਇਸ ਚੀਜ਼ ਦਾ ਨਹੀਂ ਪਤਾ ਵੀ ਇਹ ਕੀ ਹੁੰਦਾ ਵਾ, ਇਹਦਾ ਅਸਲ ਦੇ ਵਿੱਚ ਫੋਨ ਦੇ ਵਿੱਚ ਕੰਮ ਕੀ ਹੁੰਦਾ। ਮੈਂ ਇੱਥੇ ਕਲਿੱਕ ਕਰਦਾ, ਮੈਂ ਕਲਿੱਕ ਕੀਤਾ, ਠੀਕ ਹੈ ਜੀ। ਆਹ ਦੇਖ ਲਓ ਤੁਸੀਂ, ਇਹ ਹੁੰਦਾ Google Drive, ਠੀਕ ਆ। ਇਹ ਗੂਗਲ ਦਾ ਹੀ ਪ੍ਰੋਡਕਟ ਆ। ਜਿਸ ਤਰ੍ਹਾਂ ਮੇਰੇ ਅਲੱਗ-ਅਲੱਗ ਈਮੇਲ ਆਈਡੀਆਂ ਦੇ ਵਿੱਚ ਮੇਰੀਆਂ ਚੀਜ਼ਾਂ ਪਈਆਂ ਆ, ਇਹ ਤੁਸੀਂ ਵੇਖ ਸਕਦੇ ਆ। ਇਹ ਮੇਰੇ ਈਮੇਲ ਆਈਡੀ ਲੱਗੇ ਹੋਏ ਆ ਇਹਦੇ ਵਿੱਚ, ਠੀਕ ਆ ਜੀ। ਇਹਦੇ ਵਿੱਚ ਅਲੱਗ-ਅਲੱਗ ਚੀਜ਼ਾਂ ਲਿਖੀਆਂ ਲਿਖ ਕੇ ਰੱਖੀਆਂ ਹੋਈਆਂ ਆ। ਕੁਛ ਟੈਕਸਟ ਲਿਖੇ ਹੋਏ ਨੇ, ਜਿੱਦਾਂ ਆਮ ਲਿਖੀ ਦੀ ਆਪਾਂ ਕੋਈ ਚੀਜ਼, ਕੁਛ ਫੋਟੋ ਪਈਆਂ ਆ, ਕੁਛ ਡਾਕੂਮੈਂਟ ਪਏ ਆ, ਕੁਛ ਜਿਹੜੀਆਂ ਆਪਦੀਆਂ ਕੰਮਾਂ ਕਾਰਾਂ ਦੀਆਂ ਮੇਰੀਆਂ, ਜਿੱਦਾਂ ਏ ਸੀ ਬਾਰੇ ਹੈ ਨਾ ਲਿਖ ਰੱਖਿਆ ਆ, ਅਲਗਾ ਦੇਸੀ, ਇਹ ਇੱਕ ਇੱਥੇ ਸ਼ੋਪ ਆ, ਉਹਦੇ ਸਾਰੇ ਵਿੱਚ ਡਾਕੂਮੈਂਟ ਵਗੈਰਾ ਪਏ ਆ। ਅਲਫਾ ਸਟਾਰ, ਇਹਨਾਂ ਦੇ ਇਹ ਚੀਜ਼ਾਂ ਐਡਰੈਸ ਵਗੈਰਾ ਹੋ ਗਏ ਆ। ਇਹਨਾਂ ਦੇ ਵਿੱਚ ਤੁਸੀਂ ਚੀਜ਼ਾਂ ਇਹ ਰੱਖ ਸਕਦੇ ਆ। ਪੰਦਰਾਂ ਜੀ ਬੀ ਤੁਹਾਨੂੰ ਇਹ ਸਪੇਸ ਮਿਲਦਾ ਹੈ ਗੂਗਲ ਵੱਲੋਂ। ਇਹਦਾ ਫਾਇਦਾ ਕੀ ਹੁੰਦਾ ਆ? ਜਿੱਦਾਂ ਮੇਰੀ ਆਹ ਈਮੇਲ ਆਈਡੀ ਤੁਸੀਂ ਉੱਤੇ ਤਸਵੀਰ ਲੱਗੀ ਦੇਖ ਸਕਦੇ ਆ ਸੱਜੇ ਪਾਸੇ। ਜਿਸ ਤਰ੍ਹਾਂ ਤੁਸੀਂ ਇਹਦੇ ਵਿੱਚ ਕੋਈ ਵੀ ਚੀਜ਼ ਆਪਦੀ ਰੱਖੀ ਹੋਈ ਆ Google Drive ਦੇ ਵਿੱਚ, ਤਾਂ ਉਹਨੂੰ ਕੀ ਹੁੰਦਾ, ਦੇਖੋ ਜਿਸ ਤਰ੍ਹਾਂ ਮੇਰੇ ਆਹ ਡਾਕੂਮੈਂਟ ਪਏ ਆ, ਠੀਕ ਆ। ਇਹਦੇ ਵਿੱਚ ਜਿੱਦਾਂ ਲਿਖਿਆ ਹੋਇਆ ਆ ਬਿਜਲੀ ਬਿੱਲ, ਠੀਕ ਆ, ਬੈਂਕ ਦਾ, ਠੀਕ ਆ, box sheet, boxer boxer motorcycle ਆ, ਉਹਦੇ ਕਾਪੀ ਵਗੈਰਾ ਇਹਦੇ ਵਿੱਚ ਪਏ ਆ, ਰੱਖੀਆਂ ਹੋਈਆਂ ਆ। Covid nineteen C V P B P D F, ਠੀਕ ਆ, ਜਿੱਦਾਂ ਸੀ ਵੀ ਵਗੈਰਾ ਬਣਾਈ ਦੀ ਆਪਾਂ। ਐਲ ਆਈ ਸੀ ਇੰਸ਼ੋਰੈਂਸ ਦੀਆਂ ਫਾਈਲਾਂ ਪਈਆਂ ਇਹਦੇ ਵਿੱਚ। ਇਹਦੇ ਵਿੱਚ ਬਹੁਤ ਚੀਜ਼ਾਂ ਆਪਾਂ ਸੇਵ ਕਰਕੇ ਰੱਖ ਸਕਦੇ ਹਾਂ। ਇਹਦਾ ਫਾਇਦਾ ਕੀ ਹੁੰਦਾ? ਇਹਦਾ ਫਾਇਦਾ ਇਹ ਹੁੰਦਾ ਆ ਵੀ ਜੇ ਆਪਾਂ ਫੋਨ ਦੇ ਵਿੱਚ ਆਪਾਂ ਰੱਖਦੇ ਹਾਂ, ਫੋਨ ਜਦੋਂ ਆਪਾਂ ਦੁਬਾਰਾ ਤੋਂ ਉਹਨੂੰ ਕਰੀਦਾ ਆ, ਮਤਲਬ ਕਿ ਰੀਸੈਟ ਕਰ ਲਈਦਾ ਹੈ ਨਾ, ਵੀ ਸਾਰੀਆਂ ਫਾਈਲਾਂ ਉੱਡ ਜਾਂਦੀਆਂ ਵਿੱਚੋਂ। ਦੁਬਾਰਾ ਆਪਾਂ ਕਹਿੰਦੇ ਹਾਂ ਵੀ ਹੈਂਗ ਹੋਣ ਲੱਗ ਪਿਆ ਜਾਂ ਇਹਦੇ ਵਿੱਚੋਂ ਆਪਾਂ ਇਹਨਾਂ ਚੀਜ਼ਾਂ ਨੂੰ ਸਾਰੀਆਂ ਨੂੰ ਡਿਲੀਟ ਕਰ ਦਈਏ, ਤਾਂ ਇਹ ਚੀਜ਼ਾਂ ਵੀ ਵਿੱਚੋਂ ਡਿਲੀਟ ਹੋ ਜਾਂਦੀਆਂ। ਲੇਕਿਨ ਜੇ ਤੁਸੀਂ ਇਹਦੇ ਵਿੱਚ ਰੱਖੀਆਂ ਹੋਈਆਂ ਆ, ਇਸ ਚੀਜ਼ ਦੇ ਵਿੱਚ ਜੇ ਤੁਸੀਂ ਰੱਖੀਆਂ ਹੋਈਆਂ ਆ ਇਹਦੇ ਵਿੱਚ, ਤਾਂ ਫਿਰ ਤੁਸੀਂ ਕਰ ਸਕਦੇ ਆ। ਜਿੱਦਾਂ ਇਹਦੇ ਵਿੱਚ ਰੱਖੀਆਂ ਹੋਈਆਂ Google Drive ਦੇ ਵਿੱਚ, ਜਦੋਂ ਤੁਸੀਂ ਆਪਣੀ ਈਮੇਲ ਆਈਡੀ ਲਾਓਗੇ ਤਾਂ ਉਹ ਸਾਰੀਆਂ ਚੀਜ਼ਾਂ ਵਾਪਸ ਤੁਹਾਨੂੰ ਇਹਦੇ ਵਿੱਚ ਸ਼ੋਅ ਕਰਨ ਲੱਗ ਪੈਣੀਆਂ, ਬਸ਼ਰਤੇ ਕਿ ਤੁਹਾਨੂੰ ਆਪਦੀ ਈਮੇਲ ਆਈਡੀ ਯਾਦ ਹੋਣੀ ਚਾਹੀਦੀ ਆ, ਪਾਸਵਰਡ ਤੁਹਾਨੂੰ ਯਾਦ ਹੋਣਾ ਚਾਹੀਦਾ। ਇਹ ਗੱਲ ਸੀ ਸਿਰਫ ਇੰਨੀ। ਔਰ ਇਸ ਦੇ ਵਿੱਚ ਆਪਾਂ ਇਹ ਫਾਈਲਾਂ ਲੈ ਕੇ ਕਿਵੇਂ ਆਉਣੀਆਂ ਆ, ਇਸ ਤੋਂ ਆਪਾਂ ਕੋਈ ਵੀ ਫਾਈਲ ਕਿਸੇ ਨੂੰ ਸੈਂਡ ਕਿਵੇਂ ਕਰਨੀ ਆ, ਇਹ ਆਪਾਂ ਅਗਲੇ ਵੀਡੀਓ ਦੇ ਵਿੱਚ ਗੱਲਬਾਤ ਕਰਾਂਗੇ। ਹੁਣ ਵਾਸਤੇ ਇੰਨਾ ਕੁ। ਜਿਉਂਦੇ ਰਹੋ, ਹੱਸਦੇ ਰਹੋ, ਵਸਦੇ ਰਹੋ, ਮੌਜਾਂ ਮਾਣੋ ਤੇ ਖੁਸ਼ ਰਿਹਾ ਕਰੋ।